ਪਰਮ ਸਤਿਕਾਰਯੋਗ ਸਤਿਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜੇ ਹੋਏ ਸਾਧ ਸੰਗਤ, ਗੁਰਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਇਕੱਤਰ ਹੋਏ ਹਾਂ। ਪਹਿਲੇ ਸਮਿਆਂ ਵਿੱਚ ਵੀ ਸ਼ਹੀਦੀਆਂ ਪ੍ਰਾਪਤ ਕਰਦੇ ਰਹੇ। ਅੱਜ ਵੀ ਉਹ ਕੌਮਾਂ ਆਪਣੇ ਸ਼ਹੀਦਾਂ ਦੇ ਵਿਰਸੇ ਨੂੰ ਭੁੱਲਦੀਆਂ ਨਹੀਂ, ਜਿਨ੍ਹਾਂ ਦੀ ਸੇਧ ਲੈ ਕੇ ਸ਼ਹੀਦੀ ਦੀ ਪ੍ਰਾਪਤੀ ਕਰਨੀ ਹਰ ਇੱਕ ਇਨਸਾਨ ਦੇ ਵਿਰਸੇ ਵਿੱਚ ਨਹੀਂ ਆਉਂਦੀ। ਇਹ ਵੀ ਜਿਨ੍ਹਾਂ ਦੇ ਮਾਤਾ ਪਿਤਾ ਨੇ ਨਾਮ ਸਿਮਰਨ ਦੀਆਂ ਦਾਤਾਂ ਪ੍ਰਾਪਤ ਕੀਤੀਆਂ ਹੋਣ, ਉਹਨਾਂ ਦੀ ਕੁੱਖੋਂ ਕੋਈ ਮਹਾਨ ਸੂਰਬੀਰ ਬਹਾਦਰ ਜਨਮ ਲੈਂਦਾ ਹੈ। ਜਿਵੇਂ ਆਪਾਂ ਪਹਿਲਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਦੀ ਗੱਲ ਕਰਦੇ ਸਨ ਕਿ ਉਹਨਾਂ ਦੇ ਤਾਂ ਆਪ ਦੇ ਹੀ ਬੜੇ ਸਿਮਰਨ ਸਨ। ਉਹਨਾਂ ਨੇ ਇੱਕ ਸੁੱਤੀ ਹੋਈ ਕੌਮ ਨੂੰ ਹਲਾਉਣਾ ਦੇ ਕੇ ਇੱਕ ਉਸ ਸਟੇਜ ਤੇ ਪਹੁੰਚਾ ਦਿੱਤਾ ਜਿਸ ਦੇ ਅੱਗੇ ਤਸ਼ੱਦਦ, ਸ਼ਹੀਦੀ, ਕੁਰਬਾਨੀਆਂ, ਉਹਨਾਂ ਨੇ ਪਿਛਲਾ ਵਿਰਸਾ ਸਾਡਾ ਯਾਦ ਕਰਾਇਆ। ਕਿਉਂਕਿ ਜਿਨ੍ਹਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਇਹ ਕਿਹਾ ਕਰਦੇ ਸਨ, ਜਿਨ੍ਹਾਂ ਨੇ ਪ੍ਰਸ਼ਾਦਾ ਛਕਾ ਕੇ ਸੇਵਾ ਕਰਨੀ ਕੌਮ ਦੀ, ਉਹ ਆਪਣਾ ਰੰਬੀਆਂ ਦੇ ਨਾਲ ਖੋਪਰ ਲਹਾਉਣਾ ਸਿੱਖ ਲੈਣ, ਯਾਦ ਕਰ ਲੈਣ। ਜਿਵੇਂ ਕਿ ਸ਼ਹੀਦ ਭਾਈ ਦਰਸ਼ਨ ਸਿੰਘ ਜੀ ਇੱਕ ਉਸ ਪਦਵੀ ਤੋਂ ਉੱਪਰ ਜਾਣਾ, ਇੱਕ ਡਰਾਈਵਰ ਹੋਣਾ, ਉਸ ਤੋਂ ਬਾਅਦ 'ਚ ਇੱਕ ਉਹ ਮਹਾਨ ਕੁਰਬਾਨੀ ਕਰਨੀ, ਸ਼ਹੀਦ ਹੋ ਜਾਣਾ, ਇਹ ਵੀ ਇੱਕ ਉਹਨਾਂ ਦੇ ਪਿਛਲੇ ਜਨਮ ਦਾ ਕੋਈ ਪ੍ਰਾਪਤੀ ਸੀ। ਸ਼ਹੀਦ ਭਾਈ ਬਲਦੇਵ ਸਿੰਘ ਜੀ ਦੇਬਾ, ਜਿਨ੍ਹਾਂ ਦਾ ਬੜਾ ਹੀ ਸੁਚੱਜੇ ਢੰਗ ਨਾਲ ਰਹਿਣਾ, ਜੀਵਨ ਇੱਕ ਬਤੀਤ ਕਰਦੇ ਕਰਦੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਅੱਜ ਅਸੀਂ ਜੋ ਇਕੱਤਰ ਹੁੰਦੇ ਹਾਂ, ਸ਼ਹੀਦੀ ਸਮਾਗਮ ਬਹੁਤ ਸਾਰੇ ਮਨਾ ਚੁੱਕੇ ਆਪਾਂ, ਕਿਉਂਕਿ ਅਜੇ ਹੁਣ ਸਾਨੂੰ ਉਹ ਚਾਹੀਦਾ ਕਿ ਸ਼ਹੀਦਾਂ ਲਈ ਜਾਣਨ ਦੀ ਲੋੜ ਹੈ ਕਿ ਉਹਨਾਂ ਨੇ ਕੀ ਕੁਰਬਾਨੀ ਕੀਤੀ, ਅਸੀਂ ਉਸ ਲਾਈਨ ਤੇ ਚੱਲ ਕੇ ਕੌਮ ਨੂੰ ਉਸ ਸਟੈਂਡ ਤੇ ਕਿਵੇਂ ਲੈ ਕੇ ਜਾਣਾ।
ਕਿਉਂਕਿ ਸਾਨੂੰ ਤੋੜ ਵਿਛੋੜ ਤਾਂ ਬਹੁਤ ਹੁੰਦੀ ਹੈ। ਆ ਸਾਰੇ ਦੇਖਦੇ ਆਪਾਂ ਕਿ ਸਾਨੂੰ ਭਾਰਤ ਸਰਕਾਰ ਨੇ ਇੱਕ ਰਾਖੇ ਬਣਾ ਕੇ ਰੱਖਿਆ ਹੋਇਆ ਆਪਣੇ। ਤੁਸੀਂ ਦੇਖਦੇ ਹੋ ਕਿ ਪੰਜਾਬ ਦੇ ਦੋ ਟੋਟੇ ਪਹਿਲਾਂ ਵੰਡ ਮੌਕੇ ਹੋਏ, ਫਿਰ ਸਾਡੇ ਤੇ ਉਹ ਅੰਦਰੂਨੀ ਹਮਲੇ ਹੋ ਰਹੇ ਆ। ਤੁਹਾਡੀ ਸਿੱਖੀ ਉੱਤੇ ਉਹਨਾਂ ਨੂੰ ਇਤਰਾਜ਼ ਹੈ, ਤੁਹਾਡੇ ਉੱਤੇ ਕੋਈ ਇਤਰਾਜ਼ ਨਹੀਂ ਹੈ। ਤੁਹਾਡੀ ਕੌਮ ਦੇ ਸ਼ਹੀਦ ਹੈ, ਉਹ ਰਾਤ ਨੂੰ ਉਹਨਾਂ ਦੀਆਂ ਛਾਤੀਆਂ ਤੇ ਚੜ੍ਹ ਕੇ ਉਹਨਾਂ ਨੂੰ ਮਜਬੂਰ ਕਰਦੇ ਹੈ। ਤੁਸੀਂ ਆਪਣੇ ਸ਼ਹੀਦਾਂ ਦਾ ਦਿਨ ਮਨਾ ਕੇ ਇੱਕ ਕੌਮ ਨੂੰ ਸੰਦੇਸ਼ ਦੇ ਰਹੇ ਕਿ ਅਸੀਂ ਅਜੇ ਮਰੇ ਨਹੀਂ, ਜਿੰਦੇ ਹਾਂ। ਸਾਡੇ ਵਿੱਚ ਸੁੱਖਾ ਸਿੰਘ ਮਤਾਬ ਸਿੰਘ ਵਾਲਾ, ਭਾਈ ਹਰਜਿੰਦਰ ਸਿੰਘ ਜਿੰਦੇ ਹੋਣਾਂ ਵਾਲਾ ਖੂਨ ਹੈ। ਤੁਸੀਂ ਇੱਕ ਪ੍ਰਤੱਖ ਕਰਕੇ ਰੱਖ ਦਿੱਤਾ ਕਿ ਕੌਮ ਦਾ ਜਥੇਦਾਰ ਹੋਵੇ, ਉਹਦੇ ਟੋਟੇ ਟੋਟੇ ਕਰਕੇ ਸਿੱਟ ਦੇਣ। ਉਹਨਾਂ ਨੂੰ ਦੱਸ ਦਿੱਤਾ ਕਿ ਆਪਣੀ ਕੌਮ ਦਾ ਜਥੇਦਾਰ ਉਹ ਹਾਰਨ ਵਾਲਾ ਨਹੀਂ ਹੈ। ਘੋਟਣੇ ਨੇ ਕਿਸੇ ਵਿਅਕਤੀ ਨੂੰ ਕਿਹਾ ਕਿ ਤੁਹਾਡੇ ਜਥੇਦਾਰ ਦਾ ਪਿਸ਼ਾਬ ਨਿਕਲ ਗਿਆ, ਪਰ ਉਸ ਨੇ ਆਖਿਆ, ਨਹੀਂ, ਇਹ ਖੂਨ ਹੈ। ਸਾਡੀਆਂ ਕੁਰਬਾਨੀਆਂ, ਸਾਡੀਆਂ ਕੁਰਬਾਨੀਆਂ ਨੂੰ ਠੁਕਰਾਉਣ ਵਾਲੇ, ਸਾਡੀਆਂ ਕੁਰਬਾਨੀਆਂ ਨੂੰ ਰੋਲਣ ਵਾਲੇ ਕੋਈ ਬਾਹਰ ਦੇ ਨਹੀਂ ਹੈ, ਸਾਡੇ ਆਪਣੇ ਹੈ, ਜਿਨ੍ਹਾਂ ਤੋਂ ਸਾਨੂੰ ਬਚਣ ਦੀ ਲੋੜ ਹੈ। ਅੱਜ ਅਸੀਂ ਬੰਦੀ ਸਿੰਘਾਂ ਲਈ ਸਾਰੇ ਮੋਰਚੇ ਲਾਏ, ਪਰ ਇੱਕ ਹੋ ਕੇ ਨਹੀਂ ਲੱਗੇ। ਕੋਈ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੋਰਚਾ ਨਹੀਂ ਲੱਗਿਆ। ਜਿਹੜਾ ਲੱਗਿਆ ਉਹ ਕਦੇ ਫੇਲ ਨਹੀਂ ਹੋਇਆ। ਅੱਜ ਵੀ ਦੇਖਣ ਨੂੰ ਮਿਲਦਾ ਕਿ ਮਹਾਨ ਸ਼ਹੀਦਾਂ ਦਾ ਦਿਨ ਹੋਵੇ, ਆ ਬਾਹਰ ਬੋਹੜਾਂ ਥੱਲੇ ਤਾਸ਼ ਖੇਲਦੇ ਲੋਕ ਬੁੱਢੇ, ਜਿਨ੍ਹਾਂ ਨੂੰ ਅਕਲ ਹੀ ਨਹੀਂ ਕੁਛ, ਉਹ ਤੁਹਾਨੂੰ ਤਾਂ ਦੱਸ ਕੇ ਲਿਆਉਣਾ ਚਾਹੀਦਾ ਸੀ, ਆਓ ਸਾਡੇ ਸ਼ਹੀਦਾਂ ਦਾ ਅੱਜ ਦਿਨ ਮਨਾ ਰਹੇ ਆ। ਆਏ ਸਾਲ ਇਹਨਾਂ ਨੂੰ ਠੁਕਰਾਉਣਾ ਪੈਂਦਾ ਕਿ ਤਾਸ਼ ਖੇਲਣ ਵਾਲਿਓ, ਉਹ ਕਿਸ ਮੰਜ਼ਿਲ ਤੇ ਭਾਈ ਦਰਸ਼ਨ ਸਿੰਘ, ਭਾਈ ਬੰਤ ਸਿੰਘ, ਭਾਈ ਬਲਦੇਵ ਸਿੰਘ ਦੇਬਾ ਪਹੁੰਚ ਗਏ, ਤੁਸੀਂ ਵੀ ਉਸੇ ਸਥਾਨ ਦੇ ਰਹਿਣ ਵਾਲੇ ਹੋ। ਕਿਉਂਕਿ ਸਮਾਂ ਥੋੜ੍ਹਾ ਹੈ, ਸਾਰੀਆਂ ਹੀ ਸੰਗਤਾਂ ਨੂੰ ਬਹੁਤ ਬਹੁਤ ਇਹਨਾਂ ਸ਼ਹੀਦਾਂ ਦੀ ਯਾਦ ਵਿੱਚ ਆਏ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।